ਫ੍ਰੀ ਬਿਜਲੀ ਵਾਲਾ ਪ੍ਰੋਪਾਗੈਂਡਾ ਕਿੰਨਾ ਕੁ ਸਫਲ ਹੋਇਆ ਜੀ? ਇਹ ਤਾਂ ਆਪਾਂ ਦੇਖ ਲਈਏ, ਇਹ ਫ੍ਰੀ ਬਿਜਲੀ ਦਾ ਰੌਲਾ ਪਾਉਂਦੇ ਨੇ, ਖਜ਼ਾਨੇ ਖਾਲੀ ਹੋਏ ਪਏ ਨੇ, ਤੇ ਮੈਨੂੰ ਸ਼ਾਇਦ ਤੁਸੀਂ ਆਫ the record ਦੱਸਦੇ ਸੀ ਕਿ ਇਹਨਾਂ ਦੇ ਜਿਹੜੇ ਮੁਲਾਜ਼ਮ ਨੇ ਉਹ ਫੇਰ ਧਰਨੇ ਤੇ ਚਲੇ ਗਏ ਜੀ।
ਦੇਖੋ, ਅੱਜ ਆ ਬ੍ਰਹਮ ਸ਼ੰਕਰ ਜਿੰਪਾ ਨੇ ਜਿਹੜੇ ਸਾਡੇ, ਇਹਨਾਂ ਨੂੰ ਦੇਖ ਲਓ, ਹੁਣ ਵੀ ਦੇਖ ਲਓ ਕਿਤੇ ਨਾ ਕਿਤੇ ਲਾਈਵ ਬੈਠੇ ਹੋਣੇ ਆ।
ਜੀ, ਹਾਂ
ਮੈਂ ਤੁਹਾਨੂੰ ਮੈਂ ਦਾਅਵੇ ਨਾਲ ਕਹਿ ਸਕਦਾ, ਹੁਣ ਵੀ ਕਿਤੇ ਦੇਖ ਲਓ ਇਹਨਾਂ ਨੂੰ ਫੇਸਬੁੱਕ ਚਲਾ ਕੇ, ਇਹ ਕਿਤੇ ਨਾ ਕਿਤੇ ਲਾਈਵ ਹੋਣੇ ਆ। ਐਨਕਾਂ ਕਾਲੀਆਂ ਲਾਈਆਂ, ਪਤਾ ਨਹੀਂ ਕਿਹੜੇ ਹੀਰੋ ਬਣੇ ਹੋ ਆ।
ਹਾਂ ਜੀ
ਵਿਕਾਸ ਇਹਨਾਂ ਦਾ ਜ਼ੀਰੋ ਆ, ਕੰਮ ਇਹਨਾਂ ਦਾ ਜ਼ੀਰੋ ਆ। ਮੈਂ ਤਾਂ ਕਿਹਾ ਸੀਗਾ ਵਿੱਚੇ ਹੀ ਐਮਪੀ ਨੂੰ, ਵਿੱਚੇ ਹੀ ਮੰਤਰੀ ਨੂੰ, ਵਿੱਚੇ ਹੀ ਐਮਐਲਏ ਨੂੰ, ਜਿੰਨੇ ਵੀ ਆ ਹੁਸ਼ਿਆਰਪੁਰ ਦੇ ਹੈਗੇ, ਤੁਹਾਡੀਆਂ ਲੱਤਾਂ ਭਾਰ ਚੱਲਦੀਆਂ, ਆ ਜਾਓ, ਆਓ ਤਾਂ ਸਹੀ, ਸਾਰੇ ਇਕੱਠੇ ਹੋ ਕੇ ਆ ਜਾਓ, HoshiarPur news ਦੇ ਦਫ਼ਤਰ 'ਚ ਆ ਜਾਓ, ਤੁਸੀਂ ਕਿਤੇ
ਜੀ ਹੂੰ ਜੀ ਹਾਂ ਹੂੰ
ਖੁੱਲੇ ਮੈਦਾਨ ਦੇ ਵਿੱਚ ਆ ਜਾਓ, ਆ ਜਾਓ, ਅਸੀਂ ਗੱਲਬਾਤ ਕਰ ਲੈਂਦੇ ਹਾਂ ਤੁਹਾਡੇ ਨਾਲ, ਤੁਹਾਨੂੰ ਤੁਹਾਡਾ ਦੱਸ ਦਿੰਦੇ ਆ ਜਿਹੜਾ ਤੁਸੀਂ ਕਹਿੰਦੇ ਅਸੀਂ ਬਹੁਤ ਕੰਮ ਕਰਵਾਏ ਆ, ਦੱਸ ਦਿੰਦੇ ਤੁਹਾਨੂੰ ਕਿੰਨੇ ਕੁ ਕੰਮ ਕਰਵਾਏ ਹੋ ਤੁਸੀਂ।
ਫਿਰ ਇਸ ਚੀਜ਼ ਤੇ ਕਿਹਦਾ ਫਿਰ ਕਿਸੇ ਦਾ ਫਿਰ ਜਦੋਂ ਤੁਸੀਂ ਇਹ ਚੀਜ਼ ਕਹਿੰਦੇ ਹੋ, ਕਿਸੇ ਦਾ ਮੈਸੇਜ, ਕਾਲ ਵਗੈਰਾ ਕੁਝ ਟੈਕਸਟ ਮੈਸੇਜ ਆਉਂਦਾ ਹੈ ਜੀ?
ਕੋਈ ਵੀ ਨਹੀਂ ਆਂਦਾ, ਆਣ ਕਿਹੜੇ ਮੂੰਹ ਨਾਲ, ਕਿੰਨੇ ਕੁ ਕੰਮ ਕਰਵਾਏ ਆ, ਕਿੰਨਾ ਕਿਹਨਾਂ ਨੇ ਸਵਾਰਿਆ।
ਹਾਂ ਜੀ ਜੀ
ਆਪਣਾ ਹੋ ਸਕਦਾ ਆਪਣਾ ਆਪ ਸਵਾਰਿਆ ਹੋਵੇ, ਲੋਕਾਂ ਦਾ ਕਿੰਨਾ ਕੁ ਸਵਾਰਿਆ, ਲੋਕ ਸ਼ਰੇਆਮ ਕਹਿੰਦੇ ਨੇ।
ਲੋਕਾਂ ਦਾ ਕੀ ਸਵਾਲ ਆ?
ਆ ਮੈਂ ਜਿੰਪੇ ਹੋਣਾ ਦੀ ਗੱਲ ਕਰ ਲਵਾਂ, ਹੁਣ ਵੀ ਆ ਕਾਲੀਆਂ ਐਨਕਾਂ ਲਾ ਕੇ ਜਾਂ ਉਹ ਲੁਧਿਆਣੇ ਫਿਰ ਤੁਰੇ ਫਿਰਦੇ ਹੋਣੇ, ਜਾਂ ਇੱਧਰ ਅੱਜ ਕਿਤੇ ਉਦਘਾਟਨ ਕਰਨ ਤੁਰੇ ਹੋ ਆ, ਉੱਥੇ ਪਿੱਛੇ ਮੁਲਾਜ਼ਮ ਵੀ ਗਏ ਹੋ ਬਿਜਲੀ ਵਾਲੇ ਮੰਗ ਪੱਤਰ ਦੇਣ।
ਹੂੰ ਜੀ ਜੀ ਬਿਲਕੁਲ।
ਮੰਗ ਪੱਤਰ ਉਹਨਾਂ ਨੇ ਪਤਾ ਕੀ ਦੇਣਾ?
ਹੂੰ
ਉਹਨਾਂ ਨੇ ਕਹਿਣਾ ਜੀ ਤੁਹਾਡੀ ਸਰਕਾਰ ਕਹਿੰਦਾ ਨਿਕੰਮਿਆਂ ਦੀ ਸਰਕਾਰ ਆ ਜੀ, bhagwant maan ਦੀ ਸਰਕਾਰ।
HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ। ਦੋਸਤੋ, ਜਿੱਥੇ ਦਿਨੋਂ ਦਿਨ ਵੱਧ ਰਹੀ ਗਰਮੀ ਤੋਂ ਲੋਕ ਪਰੇਸ਼ਾਨ ਦਿਖਾਈ ਦੇ ਰਹੇ ਨੇ, ਉੱਥੇ ਦੂਸਰੇ ਪਾਸੇ ਲੋਕ ਬਿਜਲੀ ਦੇ ਕੱਟਾਂ ਤੋਂ ਬਹੁਤ ਪਰੇਸ਼ਾਨ ਨੇ। ਲਗਾਤਾਰ ਬਿਜਲੀ ਦੇ ਕੱਟ ਜਿਹੜੇ ਨੇ ਲੱਗਦੇ ਜਾ ਰਹੇ ਨੇ, ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਅੱਜ ਇਸ ਐਪੀਸੋਡ ਵਿੱਚ ਆਪਾਂ ਇਸੇ ਵਿਸ਼ੇ ਉੱਪਰ ਗੱਲਬਾਤ ਕਰਾਂਗੇ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਇੱਕ ਵਾਰ ਫਿਰ ਤੋਂ ਮੇਰੇ ਨਾਲ ਸਟੂਡੀਓ ਰੂਮ ਵਿੱਚ ਮੌਜੂਦ ਨੇ ਮਿਸਟਰ ਚੇਤਨ ਕਸ਼ਯਪ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਚੇਤਨ ਜੀ, ਬਿਜਲੀ ਨੂੰ ਲੈ ਕੇ aam adami party ਦੇ ਜਿਹੜੇ ਵੱਡੇ ਲੀਡਰ ਨੇ ਵੱਡੇ ਵੱਡੇ ਦਮਗੱਜੇ ਮਾਰਦੇ ਨੇ, ਤੇ ਜੇ ਆਪਾਂ ਦੂਸਰੇ ਪਾਸੇ ਬੀਤੀ ਰਾਤ ਕੱਲ ਗੱਲ ਹੁਸ਼ਿਆਰਪੁਰ ਦੀ ਕਰੀਏ ਤਾਂ ਇੱਕ ਵਾਰ ਫਿਰ ਤੋਂ ਲੋਕਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ ਬਿਜਲੀ ਮਹਿਕਮੇ ਦੇ ਖਿਲਾਫ। ਤੁਸੀਂ ਇਸ ਚੀਜ਼ ਤੇ ਕੀ ਕਹਿੰਦੇ ਹੋ ਜੀ?
ਦੇਖੋ, ਅੱਤ ਦੀ ਗਰਮੀ ਦੇ ਵਿੱਚ ਇੱਕ ਪਾਸੇ ਤਾਂ ਜਿਹੜੀਆਂ ਸਾਡੀਆਂ ਸਰਕਾਰਾਂ ਨੇ, ਚਾਹੇ ਉਹ ਕੇਂਦਰ ਸਰਕਾਰ ਆ ਚਾਹੇ ਸੂਬਾਈ ਸਰਕਾਰਾਂ ਨੇ, ਉਹ ਕਹਿੰਦੇ ਜੀ ਬਿਜਲੀ ਦੀ ਖਪਤ ਜਿੰਨੀ ਕੁ ਲੋਕਾਂ ਨੂੰ ਚਾਹੀਦੀ ਹੈ ਗਰਮੀ ਦੇ ਹਿਸਾਬ ਦੇ ਨਾਲ, ਸਾਡੇ ਕੋਲ ਬਿਜਲੀ ਪੂਰੀ ਮਿਕਦਾਰ ਮਾਤਰਾ ਦੇ ਵਿੱਚ ਹੈਗੀ ਆ।
ਜੀ ਜੀ ਜੀ
ਪਰੰਤੂ ਦੂਜੇ ਪਾਸੇ ਜਦੋਂ ਅਣ ਐਲਾਨੇ ਕੱਟ ਜਿਹਦੇ ਬਿਜਲੀ ਦੇ ਲੱਗਦੇ ਨੇ ਤਾਂ ਉਹਨਾਂ ਤੋਂ ਲੋਕ ਤਰਾਹ ਤਰਾਹ ਵੀ ਕਰ ਉੱਠਦੇ ਨੇ। ਲੋਕ ਤਾਂ ਇਸ ਇਸ ਸਮੱਸਿਆ ਦੇ ਵਿੱਚ, ਇਸ ਦੁਬਿਧਾ ਦੇ ਵਿੱਚ ਪਏ ਹੋਏ ਨੇ, ਕਹਿੰਦੇ ਦਿਨੇ ਅਸੀਂ ਸਾਰਾ ਦਿਨ ਗਰਮੀ ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਜਦੋਂ ਰਾਤ ਨੂੰ ਆ ਕੇ ਆਰਾਮ ਫਰਮਾਉਣਾ ਹੁੰਦਾ, ਕਿਉਂਕਿ ਬੋਡੀ ਵੀ ਰੈਸਟ ਮੰਗਦੀ ਆ, ਮਨੁੱਖੀ ਸਰੀਰ ਹੈ, ਇਹਨੂੰ ਤੰਦਰੁਸਤ ਰੱਖਣ ਲਈ ਬੋਡੀ ਨੂੰ ਆਰਾਮ ਦੇਣਾ ਵੀ ਬੇਹੱਦ ਜ਼ਰੂਰੀ ਹੈ ਪ੍ਰੀਤ ਜੀ।
ਜੀ ਬਿਲਕੁਲ
ਤੇ ਜਦੋਂ ਲੋਕ ਰਾਤ ਨੂੰ ਆ ਕੇ ਘਰਾਂ ਦੇ ਵਿੱਚ ਆਰਾਮ ਕਰਨਾ ਹੁੰਦਾ ਤਾਂ ਉਦੋਂ ਬਿਜਲੀ ਤੇ ਜਿਹੜੇ ਉਹ ਲੰਮੇ ਲੰਮੇ ਕੱਟ ਲੱਗਣੇ ਸ਼ੁਰੂ ਹੋ ਜਾਂਦੇ ਨੇ।
ਜੀ ਬਿਲਕੁਲ
ਇਕੱਲੇ ਕੱਲ ਮੈਂ ਪਿੱਪਲਾਂ ਵਾਲੇ ਦੀ ਗੱਲ ਕਰ ਲਵਾਂ, ਮੇਰੇ ਨਾਲ ਜਦੋਂ ਉੱਥੋਂ ਦੇ ਵਸਨੀਕਾਂ ਦੀ ਗੱਲਬਾਤ ਹੋਈ ਆ, ਕਹਿੰਦੇ ਯਾਰ ਅੱਜ ਤਿੰਨ ਦਿਨ ਹੋ ਗਏ ਆ, ਜਦੋਂ ਕੰਮ ਤੋਂ ਆਉਂਦੇ ਆ ਕਹਿੰਦੇ ਬਿਨਾਂ ਮਤਲਬ ਤੋਂ ਨਾ ਹਨੇਰੀ ਚੱਲ ਚੱਲਦੀ ਆ, ਨਾ ਹਵਾ ਚੱਲਦੀ, ਪੱਤਾ ਤੱਕ ਕਹਿੰਦੇ ਹਿਲਦਾ ਨਹੀਂ, ਬਿਜਲੀ ਵਾਲਿਆਂ ਨੂੰ ਪਤਾ ਨਹੀਂ ਕੀ ਪੈਂਦਾ ਕਿ ਇਹ ਬਿਜਲੀ ਲੈ ਕੇ ਚੱਲ ਜਾਂਦੇ, ਦੌੜ ਜਾਂਦੇ ਹਰ ਵਾਰੀ।
ਜੀ। ਹੂੰ। ਚੱਲਦੀ ਹੈ। ਹੂੰ।
ਜਦੋਂ ਕਹਿੰਦੇ ਅਸੀਂ ਐਮਰਜੈਂਸੀ ਨੰਬਰਾਂ ਤੇ ਫੋਨ ਕਰਦੇ ਆ ਤੇ ਕੋਈ ਕਹਿੰਦੇ ਮੋਹਰੇ ਫੋਨ ਨਹੀਂ ਚੱਕਦਾ। ਤਾਂ ਇਸੇ ਬਾਬਤ ਕੱਲ ਅਦਾਰਾ hoshiarpur news ਨੇ ਜਿਹੜੇ ਐਸਸੀ ਜਸਵਿੰਦਰ ਸਿੰਘ ਬਿਰਦੀ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਮੰਨਿਆ ਵੀ ਆ, ਔਨ ਰਿਕਾਰਡ ਉਹਨਾਂ ਨੇ ਮੰਨਿਆ ਵੀ ਆ, ਕਹਿੰਦੇ ਮੈਨੂੰ ਪਹਿਲਾਂ ਵੀ ਇਹਨਾਂ ਦੀਆਂ ਸ਼ਿਕਾਇਤਾਂ ਆਈਆਂ ਨੇ ਜੀ ਇਸ ਤਰ੍ਹਾਂ ਦੀਆਂ।
ਹੂੰ। ਜੀ। ਹੂੰ। ਜੀ।
ਤਾਂ ਦੂਜੇ ਪਾਸੇ ਆਪਾਂ ਆਮ ਲੋਕਾਂ ਦੀ ਗੱਲ ਕਰ ਲਈਏ, ਲੋਕ ਤਾਂ ਪਹਿਲੇ ਹੀ ਅੱਤ ਦੀ ਗਰਮੀ ਤੋਂ ਜਿਹੜੇ ਬੇਹੱਦ ਨਿਰਾਸ਼ ਚੱਲ ਰਹੇ ਨੇ ਜੀ।
ਹੂੰ।
ਨਿਰਾਸ਼ ਮਤਲਬ ਕਿ ਬੜੇ ਦੁਖੀ ਚੱਲ ਰਹੇ ਨੇ, ਜਿੱਦਾਂ ਲੂਹ ਦੇ ਥਪੇੜੇ ਆ ਜਿਹੜੇ ਉਹ ਵਗ ਰਹੇ ਆ।
ਬਿਲਕੁਲ।
ਪਰ ਦੂਜੇ ਪਾਸੇ ਸਰਕਾਰਾਂ ਦਮਗੱਜੇ ਤਾਂ ਪੂਰੇ ਮਾਰਦੀਆਂ ਨੇ, ਖਾਸ ਕਰਕੇ aam adami party ਦੀ ਸਰਕਾਰ ਦੀ ਆਪਾਂ ਗੱਲ ਕਰ ਲਈਏ, ਜਿਹੜੀ ਸਾਡੇ ਪੰਜਾਬ ਦੀ ਸਰਕਾਰ ਆ, ਹਨਾ।
ਹੂੰ। ਜੀ ਬਿਲਕੁਲ।
ਦੇਖੋ, ਗੱਲਾਂ ਦਾ ਕੜਾਹ ਬਣਾਉਣਾ ਹੋਵੇ ਤਾਂ ਇਹਨਾਂ ਦੇ ਲੀਡਰਾਂ ਤੋਂ ਅਸੀਂ ਭਲੀ ਭਾਂਤ ਜਾਣ ਸਕਦੇ ਹਾਂ ਕਿ ਕਿੰਨਾ ਕਿਹਨਾਂ ਦੇ ਵਿਕਾਸ ਆ ਗੱਲਾਂ ਦੇ ਵਿੱਚ ਕਰਵਾਤਾ, ਪਰ ਅਸਲ ਹਾਲਾਤ ਕੀ ਨੇ, ਲੋਕ ਕਿੱਦਾਂ ਪਰੇਸ਼ਾਨ ਨੇ, ਲੋਕ ਕਿੱਦਾਂ ਇਹਨਾਂ ਨੂੰ ਪੰਜਾਬੀ ਦੇ ਵਿੱਚ ਮੈਂ ਕਹਿ ਦਿਆਂ ਕਿ ਲਾਹਣਤਾਂ ਪਾਉਂਦੇ ਨੇ।
ਹੂੰ। ਜੀ। ਹੂੰ।
ਇਹਨਾਂ ਨੂੰ ਲੱਗਦਾ ਕਿ ਇਹ ਬਹੁਤ ਚੱਜਦੇ ਨੇ, ਬਹੁਤ ਚੰਗੇ ਕੰਮ ਕਰਦੇ ਨੇ, ਤਾਂ ਲੋਕਾਂ ਦੇ ਵਿੱਚ ਆ ਕੇ ਵਿਚਰ ਲੈਣ, ਪੁੱਛ ਲੈਣ ਲੋਕਾਂ ਨੂੰ।
ਬਿਲਕੁਲ।
ਪਹਿਲੇ ਸਮੇਂ ਗਏ, ਅੱਜ ਤੋਂ ਵੀਹ ਸਾਲ ਪਹਿਲਾਂ ਲੋਕ ਬੋਲਦੇ ਨਹੀਂ ਹੁੰਦੇ ਸੀ, ਕੋਈ ਲੀਡਰ ਆਉਂਦਾ ਸੀ ਐਂ ਖੜੇ ਹੋ ਜਾਂਦੇ ਸੀਗੇ ਕਿ ਹਾਂਜੀ ਸਾਹਿਬ ਜੀ ਇੱਦਾਂ ਜੀ, ਐਮ ਐਲ ਏ ਸਾਹਿਬ ਜੀ ਇੱਦਾਂ ਜੀ।
ਹੂੰ। ਹੱਥ ਜੋੜ ਕੇ, ਬਿਲਕੁਲ। ਜੀ।
ਹੁਣ ਤਾਂ ਲੋਕ ਧੂੰਆਂ ਕੱਢ ਦਿੰਦੇ ਮੂਹਰੇ, ਚਾਹੇ ਐਮ ਐਲ ਏ ਹੋਵੇ ਚਾਹੇ ਮੰਤਰੀ ਹੋਵੇ।
ਲੋਕ ਸਿਆਣੇ ਹੋ ਗਏ ਹੁਣ ਦੇ। ਜੀ ਬਿਲਕੁਲ।
ਲੋਕ ਜਾਗਰੂਕ ਹੋ ਗਏ ਜੀ, ਸਿਆਣੇ ਨਹੀਂ ਹੋ ਗਏ, ਲੋਕ ਅਵੇਅਰ ਹੋ ਗਏ ਤੇ ਸੋਸ਼ਲ ਮੀਡੀਆ ਦੀ ਤਾਕਤ ਹੈ ਜੀ ਇਹ।
ਹਾਂ। ਹੂੰ। ਜੀ।
ਤਾਂ ਹਾਲਾਤ ਕੁੱਲ ਮਿਲਾ ਕੇ ਹੁਸ਼ਿਆਰਪੁਰ ਦੇ ਵਿੱਚ ਬਹੁਤ ਮਾੜੇ ਨੇ ਬਿਜਲੀ ਵਾਲਿਆਂ ਦੇ ਜੀ।
ਜੀ। ਜਦੋਂ ਲੰਬੇ ਲੰਬੇ ਕੱਟ ਲੱਗਦੇ ਨੇ, ਲੋਕ ਦੁਖੀ ਹੋ ਕੇ ਇਹਨਾਂ ਬਿਜਲੀ ਮਹਿਕਮੇ ਨੂੰ ਫੋਨ ਲਾਉਂਦੇ ਨੇ, ਇਹ ਕਹਿਣ ਲੱਗ ਜਾਂਦੇ ਅਸੀਂ ਤਾਂ ਜੀ ਕੋਈ ਲਾਈਨ ਦੀ ਸਪਲਾਈ ਕਰਦੇ ਪਏ ਆ। ਲੋਕ ਆ ਕੇ ਕਹਿੰਦੇ ਕਿ ਜਿਹੜੀ ਸਪਲਾਈ ਤੁਸੀਂ ਰਾਤ ਨੂੰ ਕਰਦੇ ਹੋ ਦਿਨੇ ਨਹੀਂ ਕਰ ਸਕਦੇ।
ਸਵਾਲ ਉਹੀ ਆ ਜੀ,
ਜੀ।
ਮੇਰੀ ਆ ਪਿੱਪਲਾਂ ਵਾਲੇ ਦੇ ਵਸਨੀਕਾਂ ਦੇ ਨਾਲ ਗੱਲਬਾਤ ਹੋਈ ਆ, ਉਹ ਕਹਿੰਦੇ ਰਾਤ ਨੂੰ ਕਹਿ ਦਿੰਦੇ ਤੁਸੀਂ ਲਾਈਨ ਤੇ ਕੰਮ ਕਰ ਰਹੇ ਆ, ਤਾਂ ਦਿਨੇ ਕਹਿੰਦਾ ਸੁੱਤੇ ਹੁੰਦੇ ਤੁਸੀਂ।
ਜੀ। ਹਾਂ, ਕੰਮ ਕਰਦੇ ਆ ਜੀ। ਹੂੰ।
ਜੇ ਰਾਤ ਨੂੰ ਹੀ ਕੰਮ ਕਰਨਾ ਤਾਂ ਵੀ ਤੁਸੀਂ ਰਾਤ ਨੂੰ ਕਹਿੰਦੇ ਘੱਟੋ ਘੱਟ ਦੱਸੋ ਤਾਂ ਸਹੀ, ਰਾਤ ਨੂੰ ਤੁਸੀਂ ਕੰਮ ਕਰਨਾ, ਕੋਈ ਬੰਦਾ ਆਪਣਾ ਪ੍ਰਬੰਧ ਕਰ ਲੈਂਦਾ।
ਹੂੰ। ਬਿਲਕੁਲ।
ਦੇਖੋ, ਹਰ ਕਿਸੇ ਦੇ ਘਰ 'ਚ ਇਨਵਰਟਰ ਨਹੀਂ ਹੁੰਦਾ।
ਬਿਲਕੁਲ ਜੀ।
ਬਹੁਤ ਲੋਕ ਏਰੀਆ, ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜਿਹੜੇ ਸਲਮ ਏਰੀਆ ਦੇ ਵਿੱਚ ਰਹਿੰਦੇ ਨੇ, ਹਨਾ।
ਜੀ। ਹੂੰ।
ਚਲੋ ਮੀਟਰ ਉਹਨਾਂ ਦੇ ਲੱਗ ਚੁੱਕੇ ਨੇ, ਉਹ ਗਰੀਬ ਗੁਰਗਾ ਹੈ, ਗਰੀਬ ਵਰਗ ਆ, ਉਹ ਭਾਵੇਂ ਚੋਆਂ ਦੇ ਵਿੱਚ ਰਹਿੰਦਾ, ਨਜਾਇਜ਼ ਕਬਜ਼ੇ ਨੇ, ਪਰ ਯਾਰ ਕਿ ਸਹੂਲਤਾਂ ਵਾ ਕੌਣ ਨਹੀਂ ਚਾਹੁੰਦਾ?
ਜੀ। ਹੂੰ।
ਮੈਂ ਨਹੀਂ ਚਾਹੁੰਦਾ, ਸਾਡੇ ਬੱਚੇ ਨਹੀਂ ਚਾਹਣਗੇ, ਜਾਂ ਜਿਹੜੇ ਲੋਕ ਦੇਖਦੇ ਨੇ ਉਹ ਨਹੀਂ ਚਾਹੁੰਦੇ, ਉਹਨਾਂ ਦੇ ਬੱਚੇ ਨਹੀਂ ਚਾਹਣਗੇ।
ਬਿਲਕੁਲ, ਇਹ ਤਾਂ ਹੈ। ਹੂੰ। ਹੂੰ।
ਰਾਤ ਨੂੰ ਤੁਸੀਂ ਕਹਿੰਦੇ ਬਿਜਲੀ ਦੀ ਸਪਲਾਈ ਇਹ ਹੋ ਗਈ, ਉਹ ਹੋ ਗਈ, ਤਾਂ ਦਿਨੇ ਤੁਸੀਂ ਸਾਰਾ ਦਿਨ ਵੀ ਕੀ ਕਰਦੇ ਆ?
ਹੂੰ।
ਦਿਨੇ ਕਿਹੜੇ ਖੇਖਣ ਕਰਦੇ ਆ ਤੁਸੀਂ ਫਿਰ, ਹੈ ਨਾ ਜੀ?
ਬਿਲਕੁਲ। ਬਿਲਕੁਲ।
ਲੋਕ ਦਿਨੇ ਕੰਮ ਕਰਨ ਤੇ ਲੋਕਾਂ ਨੂੰ ਰਾਤ ਨੂੰ ਆਰਾਮ ਨਾ ਮਿਲੇ। ਦੇਖੋ, ਜਦੋਂ ਲਾਈਟ ਜਾਂਦੀ ਇਹਨਾਂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਜਿਹੜੇ ਅਫਸਰ ਹੋ ਗਏ, ਜਿਹੜੇ ਰਾਜਨੀਤਿਕ ਵਰਗ ਹੋ ਗਏ, ਇਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਕਦੋਂ ਲਾਈਟ ਚੱਲ ਗਈ, ਕਦੋਂ ਲਾਈਟ ਆ ਗਈ, ਕਿਉਂਕਿ ਜਦੋਂ ਲਾਈਟ ਜਾਣੀ ਆ ਨੌਕਰਾਂ ਨੇ ਉੱਠ ਕੇ ਇਹਨਾਂ ਦੇ ਘਰਾਂ ਦੇ ਵਿੱਚ ਜਨਰੇਟਰ ਚਲਾ ਦੇਣੇ, ਇਹਨਾਂ ਦੇ ਏਸੀਆਂ ਦੇ ਵਿੱਚ ਲੱਤਾਂ ਤਾਣ ਕੇ ਪਏ ਰਹਿਣਾ, ਚਾਹੇ ਲੀਡਰ ਆ ਚਾਹੇ ਉਹ ਅਫਸਰ ਆ।
ਬਿਲਕੁਲ। ਹੂੰ। ਲੈਟ ਗਏ ਜੀ। ਜੀ। ਹੂੰ। ਬਿਲਕੁਲ।
ਖਮਿਆਜਾ ਜਿਹੜਾ ਉਹ ਤਾਂ ਆਮ ਲੋਕਾਂ ਨੂੰ ਇਹਦਾ ਭੁਗਤਣਾ ਪੈਂਦਾ ਨਾ, ਜਿਹਨਾਂ ਨੇ ਸਵੇਰੇ ਉੱਠ ਕੇ ਆਪਣੀ ਦਿਹਾੜੀ ਟੱਪੀ ਤੇ ਕੰਮ ਕਾਰ ਤੇ ਵੀ ਜਾਣਾ।
ਜੀ। ਜੀ।
ਇਹਨਾਂ ਨੂੰ ਕਿਆ ਪਤਾ ਕਿਆ ਹੁੰਦੀ ਕਿ ਗਰੀਬੀ ਕਿਆ ਹੁੰਦੀ ਲੀਡਰਾਂ ਨੂੰ, ਅਫਸਰਾਂ ਨੂੰ, ਜਾਂ ਇਹ ਗਰਮੀ ਕਿਆ ਹੁੰਦੀ, ਇਹਨਾਂ ਕਿਆ ਇਹਨਾਂ ਨੂੰ ਕਿਆ ਪਤਾ ਜੀ।
ਜੀ। ਚੇਤਨ ਜੀ, ਫ੍ਰੀ ਬਿਜਲੀ ਵਾਲਾ ਪ੍ਰੋਪੋਗੰਡਾ ਕਿੰਨਾ ਕੁ ਸਫਲ ਹੋਇਆ ਜੀ? ਇਹ ਤਾਂ ਆਪਾਂ ਦੇਖ ਲਈਏ, ਇਹ ਫ੍ਰੀ ਬਿਜਲੀ ਦਾ ਰੌਲਾ ਪਾਉਂਦੇ ਨੇ, ਖਜ਼ਾਨੇ ਖਾਲੀ ਹੋਏ ਪਏ ਨੇ, ਤੇ ਮੈਨੂੰ ਸ਼ਾਇਦ ਤੁਸੀਂ ਆਫ the record ਦੱਸਦੇ ਸੀ ਕਿ ਇਹਨਾਂ ਦੇ ਜਿਹੜੇ ਮੁਲਾਜ਼ਮ ਨੇ ਉਹ ਫੇਰ ਧਰਨੇ ਤੇ ਚਲੇ ਗਏ ਜੀ।
ਦੇਖੋ, ਅੱਜ ਆ ਬ੍ਰਹਮ ਸ਼ੰਕਰ ਜਿੰਪਾ ਨੇ ਜਿਹੜੇ ਸਾਡੇ, ਇਹਨਾਂ ਨੂੰ ਦੇਖ ਲਓ, ਹੁਣ ਵੀ ਦੇਖ ਲਓ ਕਿਤੇ ਨਾ ਕਿਤੇ ਲਾਈਵ ਬੈਠੇ ਹੋਣੇ ਆ।
ਜੀ, ਹਾਂ,
ਮੈਂ ਤੁਹਾਨੂੰ ਮੈਂ ਦਾਅਵੇ ਨਾਲ ਕਹਿ ਸਕਦਾ, ਹੁਣ ਵੀ ਕਿਤੇ ਦੇਖ ਲਓ ਇਹਨਾਂ ਨੂੰ ਫੇਸਬੁੱਕ ਚਲਾ ਕੇ, ਇਹ ਕਿਤੇ ਨਾ ਕਿਤੇ ਲਾਈਵ ਹੋਣੇ ਆ।
ਹਾਂ
ਐਨਕਾਂ ਕਾਲੀਆਂ ਲਾਈਆਂ, ਪਤਾ ਨਹੀਂ ਕਿਹੜੇ ਹੀਰੋ ਬਣੇ ਹੋ ਆ।
ਹਾਂ ਜੀ
ਵਿਕਾਸ ਇਹਨਾਂ ਦਾ ਜ਼ੀਰੋ ਆ, ਕੰਮ ਇਹਨਾਂ ਦਾ ਜ਼ੀਰੋ ਆ। ਮੈਂ ਤਾਂ ਕਿਹਾ ਸੀਗਾ ਵਿੱਚੇ ਹੀ ਐਮਪੀ ਨੂੰ, ਵਿੱਚੇ ਹੀ ਮੰਤਰੀ ਨੂੰ, ਵਿੱਚੇ ਹੀ ਐਮਐਲਏ ਨੂੰ, ਜਿੰਨੇ ਵੀ ਆ ਹੁਸ਼ਿਆਰਪੁਰ ਦੇ ਹੈਗੇ, ਤੁਹਾਡੀਆਂ ਲੱਤਾਂ ਭਾਰ ਚੱਲਦੀਆਂ, ਆ ਜਾਓ, ਆਓ ਤਾਂ ਸਹੀ, ਸਾਰੇ ਇਕੱਠੇ ਹੋ ਕੇ ਆ ਜਾਓ, ਹੁਸ਼ਿਆਰਪੁਰ ਉਸੇ ਦਫ਼ਤਰ 'ਚ ਆ ਜਾਓ, ਤੁਸੀਂ ਕਿਤੇ
ਜੀ ਜੀ ਹੂੰ ਜੀ, ਹਾਂ ਹੂੰ
ਖੁੱਲੇ ਮੈਦਾਨ ਦੇ ਵਿੱਚ ਆ ਜਾਓ, ਆ ਜਾਓ, ਅਸੀਂ ਗੱਲਬਾਤ ਕਰ ਲੈਂਦੇ ਹਾਂ ਤੁਹਾਡੇ ਨਾਲ।
ਹੂੰ ਫਿਰ ਇਸ ਚੀਜ਼ ਤੇ ਕਿਹਦਾ ਫਿਰ ਕਿਸੇ ਦਾ
ਤੁਹਾਨੂੰ ਤੁਹਾਡਾ ਦੱਸ ਦਿੰਦੇ ਆ ਜਿਹੜਾ ਤੁਸੀਂ ਕਹਿੰਦੇ ਅਸੀਂ ਬਹੁਤ ਕੰਮ ਕਰਵਾਏ ਆ, ਦੱਸ ਦਿੰਦੇ ਤੁਹਾਨੂੰ ਕਿੰਨੇ ਕੁ ਕੰਮ ਕਰਵਾਏ ਹੋ ਤੁਸੀਂ।
ਫਿਰ ਜਦੋਂ ਤੁਸੀਂ ਇਹ ਚੀਜ਼ ਕਹਿੰਦੇ ਹੋ, ਕਿਸੇ ਦਾ ਮੈਸੇਜ, ਕਾਲ ਵਗੈਰਾ ਕੁਝ ਟੈਕਸਟ ਮੈਸੇਜ ਆਉਂਦਾ ਹੈ ਜੀ?
ਕੋਈ ਵੀ ਨਹੀਂ ਆਂਦਾ। ਆਣ ਕਿਹੜੇ ਮੂੰਹ ਨਾਲ, ਕਿੰਨੇ ਕੁ ਕੰਮ ਕਰਵਾਏ ਆ, ਕਿੰਨਾ ਕਿਹਨਾਂ ਨੇ ਸਵਾਰਿਆ।
ਹਾਂ ਜੀ ਜੀ,
ਆਪਣਾ ਹੋ ਸਕਦਾ ਆਪਣਾ ਆਪ ਸਵਾਰਿਆ ਹੋਵੇ, ਲੋਕਾਂ ਦਾ ਕਿੰਨਾ ਕੁ ਸਵਾਰਿਆ, ਲੋਕ ਸ਼ਰੇਆਮ ਕਹਿੰਦੇ ਨੇ।
ਲੋਕਾਂ ਦਾ ਕੀ ਸਵਾਲ ਆ?
ਆ ਮੈਂ ਜਿੰਪੇ ਹੁਣਾਂ ਦੀ ਗੱਲ ਕਰ ਲਵਾਂ, ਹੁਣ ਵੀ ਇਹ ਕਾਲੀਆਂ ਐਨਕਾਂ ਲਾ ਕੇ ਜਾਂ ਉਹ ਲੁਧਿਆਣੇ ਫਿਰ ਤੁਰੇ ਫਿਰਦੇ ਹੋਣੇ, ਜਾਂ ਇੱਧਰ ਅੱਜ ਕਿਤੇ ਉਦਘਾਟਨ ਕਰਨ ਤੁਰੇ ਹੋ ਆ, ਉੱਥੇ ਪਿੱਛੇ ਮੁਲਾਜ਼ਮ ਵੀ ਗਏ ਹੋ ਬਿਜਲੀ ਵਾਲੇ ਮੰਗ ਪੱਤਰ ਦੇਣ।
ਹੂੰ ਜੀ ਜੀ ਬਿਲਕੁਲ।
ਮੰਗ ਪੱਤਰ ਉਹਨਾਂ ਨੇ ਪਤਾ ਕੀ ਦੇਣਾ?
ਹੂੰ
ਉਹਨਾਂ ਨੇ ਕਹਿਣਾ ਜੀ ਤੁਹਾਡੀ ਸਰਕਾਰ ਕਹਿੰਦਾ ਨਿਕੰਮਿਆਂ ਦੀ ਸਰਕਾਰ ਆ ਜੀ, bhagwant maan ਦੀ ਸਰਕਾਰ।
ਹੂੰ
ਕੱਲ ਤੋਂ ਚੌਦਾਂ ਤਰੀਕ ਤੋਂ ਅਸੀਂ ਫਿਰ ਅਣਮਿੱਥੇ ਸਮੇਂ ਲਈ ਹੜਤਾਲ ਤੇ ਚੱਲੇ, ਲੁਧਿਆਣੇ ਦੇ ਵਿੱਚ ਧਰਨਾ ਲੱਗ ਜਾਣਾ ਜੀ।
ਹੂੰ ਹੂੰ
ਰਾਤ ਨੂੰ ਇਹਨਾਂ ਤੋਂ ਮੁਲਾਜ਼ਮ ਤਾਂ ਹੁੰਦੇ ਨਹੀਂ, ਮੈਨੂੰ ਨਹੀਂ ਲੱਗਦਾ ਪੂਰੇ ਸ਼ਹਿਰ ਦੇ ਵਿੱਚ ਚਾਰ ਮੁਲਾਜ਼ਮ ਸੜਕਾਂ ਤੇ ਨਿਕਲਦੇ ਹੋਣਗੇ ਜਦੋਂ ਬਿਜਲੀ ਖਰਾਬ ਹੋ ਜਾਂਦੀ।
ਬਿਲਕੁਲ। ਜੀ ਹੂੰ
ਪਰਸੋਂ ਫਿਊਜ਼ ਉੱਡ ਗਿਆ, ਪੰਜ ਘੰਟੇ ਲੱਗ ਗਏ ਫਿਊਜ਼ ਲਾਉਣ ਨੂੰ, ਜਦ ਕਿ ਉਹ ਪੰਜ ਪੰਜ ਤੋਂ ਪੰਦਰਾਂ ਵੀਹ ਸਕਿੰਟ ਦਾ ਕੰਮ ਆ, ਅੱਧੇ ਮਿੰਟ ਦਾ ਕੰਮ ਹੈ ਜੀ ਉਹ, ਇੱਕ ਮਿੰਟ ਦਾ, ਪੰਜ ਘੰਟੇ ਲੱਗ ਗਏ।
ਪੰਜ ਪੰਜ ਤੋਂ ਮੈਂ ਕੰਮ ਆ ਬਿਲਕੁਲ ਜੀ ਹੂੰ
ਉੱਥੇ ਅਸੀਂ ਮੁਲਾਜ਼ਮਾਂ ਨੂੰ ਵੀ ਨਹੀਂ ਕਹਿ ਸਕਦੇ ਕੁਛ, ਅਗਲੇ ਨੇ ਤਾਂ ਭਾਈ ਜਿੱਥੇ ਪਹਿਲਾਂ ਕੰਪਲੇਂਟ ਤੇ ਉਹ ਚਲੇ ਗਏ, ਉਹ ਸਵਾਰ ਕੇ ਆਉਗੇ ਨਾ, ਇਹ ਤਾਂ ਹੈ ਨਹੀਂ ਕਿ ਅੱਧ ਵਿਚਕਾਰ ਉਹ ਛੱਡ ਕੇ ਆ ਜਾਊਗੇ।
ਹੂੰ ਜੀ ਹੂੰ
ਬਸ ਕਾਲੀ ਐਨਕਾਂ ਲਾ ਲਈਆਂ ਲੀਡਰਾਂ ਨੇ, ਝੂਠ ਦੇ ਪਲੰਦੇ ਬੰਨ ਲਏ, ਫੇਸਬੁੱਕਾਂ ਤੇ ਲਾਈਵ ਹੋ ਗਏ, ਰੀਲਾਂ ਦੇ ਬਹੁਤ ਸ਼ੌਕੀਨ ਹੈ ਝਾੜੂ ਵਾਲੇ, ਰੀਲਾਂ ਤਾਂ ਸਤਾਈ ਤੋਂ ਬਾਅਦ ਲੋਕ ਇਹਨਾਂ ਦੀਆਂ ਬਣਾਉਣਗੇ।
ਹੂੰ ਹੂੰ ਸੋਸ਼ਲ ਮੀਡੀਆ ਜ਼ਿਆਦਾ ਐਕਟਿਵ ਹੁੰਦੇ ਨੇ। ਹਾਂ
ਮੈਂ ਕਿਹਾ ਇਹ ਤਾਂ ਲੱਭਿਓ ਨਹੀਂ ਲੱਭਣੇ ਜੀ, ਇੱਕ ਵਾਰੀ ਆ ਤਾਂ ਜਾਣ, ਇਹ ਸਤਾਈ ਆ ਲੈਂਦੇ ਹੋ, ਲੋਕਾਂ ਨੇ ਤਾਂ ਹੁਣੇ ਹੀ ਇਹਨਾਂ ਦੀਆਂ ਪੂਛਾਂ ਚਕਾਈਆਂ।
ਜੀ ਜੀ ਹੂੰ ਹੂੰ
ਇਹੀ bhagwant maan ਸੀ ਜਿਹੜੇ ਕਹਿੰਦੇ ਕਿ ਇੱਕ ਸਾਨੂੰ ਮੌਕਾ ਦੇ ਦਿਓ, ਕੰਮ ਕਰਕੇ ਦੱਸਾਂਗੇ। ਵਿੱਚ kejriwal ਕਹਿੰਦੇ ਹੁੰਦੇ ਸੀ काम करके बताएंगे, ਵੋਟ ਨਹੀਂ ਮੰਗਣੇ ਆਏਂਗੇ, ਕੰਮ ਪਸੰਦ ਆਏ ਤਾਂ ਵੋਟ ਮੰਗ ਲੈ ਡਾਲ ਦੇਣਾ।
ਜੀ ਜੀ ਜੀ
ਤੇ ਹੁਣ ਤੁਹਾਨੂੰ ਉੱਥੇ ਲੁਧਿਆਣੇ ਸਾਰਾ ਤੁਸੀਂ punjab ਦਿੱਲੀ ਲਿਆ ਕੇ ਬਿਠਾਤਾ, ਕੀ ਗੱਲ?
ਹੂੰ
ਕੁਛ ਕਰਾਇਆ ਹੁੰਦਾ ਤਾਂ ਜੇ ਲੋੜ ਪੈਂਦੀ ਇਹ, ਜਦ ਕਰਾਇਆ ਹੀ ਨਹੀਂ ਕੁਛ ਤਾਂ ਤਾਂ ਹੀ ਲੋੜ ਪੈਂਦੀ ਹੈ ਨਾ ਜੀ ਇਹਨਾਂ ਨੂੰ।
ਜੀ ਜੀ ਅਸੀਂ bhagwant maan ਸਾਹਿਬ ਦੀ ਗੱਲ ਕਰ ਦਿੰਦੇ ਹਾਂ। ਤੁਹਾਨੂੰ ਯਾਦ ਹੋਵੇਗਾ ਚੇਤਨ ਜੀ ਕਿ ਇੱਕ ਨਿੱਜੀ ਚੈਨਲ ਤੇ ਬਹਿ ਕੇ ਇੱਕ ਵੱਡੇ ਅਫਸਰ ਨੂੰ ਫੋਨ ਲਾਉਂਦੇ ਨੇ ਬਿਜਲੀ ਮਹਿਕਮੇ ਨੂੰ, ਪੁੱਛਦੇ ਨੇ ਕਿ ਕਿੰਨੀ ਬਿਜਲੀ ਆਪਾਂ ਵੇਚ ਰਹੇ ਹਾਂ ਦੂਸਰੇ ਰਾਜਾਂ ਨੂੰ, ਕਿੰਨਾ ਪੈਸਾ ਆ ਰਿਹਾ ਖਜ਼ਾਨੇ ਦੇ ਵਿੱਚ। ਜੇ punjab ਦੇ ਅੱਜ ਇਹ ਹਾਲਾਤ ਹੋ ਗਏ ਕਿ ਆਪਾਂ ਦੂਜੇ ਰਾਜਾਂ ਨੂੰ ਬਿਜਲੀ ਵੇਚ ਰਹੇ ਹਾਂ, ਪਰ ਇੱਥੇ ਕਾਹਤੋਂ ਨਹੀਂ ਬਿਜਲੀ ਪੂਰੀ ਹੋ ਰਹੀ ਜੀ?
ਮੈਂ ਮੈਨੂੰ ਬਿਲਕੁਲ ਤੁਹਾਡੀ ਗੱਲ ਤੋਂ ਗੱਲ ਯਾਦ ਆ ਗਈ ਆ, ਇੱਕ ਦੋ ਚਾਰ ਇਹਨਾਂ ਦੇ ਮੀਡੀਆ ਅਦਾਰੇ ਸਰਕਾਰ ਪੱਖੀ ਆ ਜਿਹੜੇ, ਜਾਂ ਸਰਕਾਰ ਦੇ ਜਿਹੜੇ ਚਾਟੂਕਾਰ ਨੇ, ਚਾਪਲੂਸੀ ਸਰਕਾਰ ਦੀਆਂ ਜੁੱਤੀਆਂ ਚੱਟਦੇ ਨੇ ਮੀਡੀਆ ਦੇ ਜਿਹੜੇ ਵੱਡੇ ਅਦਾਰੇ ਨੇ।
ਜੀ ਜੀ ਬਿਲਕੁਲ, ਚਾਟੂਕਾਰ ਹੋ ਗਏ ਜੀ।
ਮੈਂ ਚਾਰ ਪੰਜ ਨਾਮ ਆ, ਚਲੋ ਨਾਮ ਅਸੀਂ ਕੀ ਲੈਣੇ ਆ ਹਨਾ ਜੀ, ਤੇ ਉਹ ਉਹਨਾਂ ਦੇ ਵਿੱਚ ਬੈਠ ਕੇ ਕਹਿੰਦੇ ਆ ਉਹ ਲਾਈਓ ਜੀ ਉਹ ਸੀਐਮਡੀ ਸਾਹਿਬ ਨੂੰ ਫੋਨ, ਚੀਫ ਚੀਫ ਨੂੰ ਲਾਣਾ ਸੀਗਾ ਬਿਜਲੀ ਮਹਿਕਮੇ ਵਾਲਿਆਂ ਨੂੰ।
ਹੂੰ ਹਾਂ ਬਿਲਕੁਲ। ਹੂੰ ਹੂੰ
ਹਾਂਜੀ ਜੀ ਸਪੀਕਰ ਔਨ ਕਰਦੇ ਕਿਆ ਜੀ, ਉਹ ਕਹਿੰਦਾ ਜੀ ਇੰਨਾ ਇੰਨਾ ਇੰਨਾ।
ਹੂੰ
ਮੈਂ ਮਾਨ ਸਾਹਿਬ ਨੂੰ ਕਹਿੰਦਾ ਆਪਣਾ ਘਰ ਤਾਂ ਤੁਹਾਡਾ ਨੰਗਾ ਪਿਆ ਜੀ punjab, ਲੋਕ ਤਰਾਹ ਤਰਾਹ ਕਰਦੇ, ਗਾਲਾਂ ਕੱਢਦੇ, ਲਾਹਣਤਾਂ ਪਾਉਂਦੇ ਫਿਰਦੇ ਨੇ, ਤੁਸੀਂ ਪਤਾ ਨਹੀਂ ਕਿਹੜੇ ਦਮਗੱਜੇ ਮਾਰੀ ਜਾਂਦੇ ਨੇ, ਕਿਹੜੇ ਮੂੰਹ ਦੇ ਨਾਲ ਦਮਗੱਜੇ ਮਾਰੀ ਜਾਂਦੇ ਨੇ।
ਹੂੰ ਬਿਲਕੁਲ, ਮੈਂ ਉਹੀ ਗੱਲ ਕਰ ਰਿਹਾ। ਹੂੰ ਹੂੰ ਜੀ
ਗੱਲ ਕਲੀਅਰ ਆ, ਜਿਹੜੇ ਇਹਨਾਂ ਨੂੰ ਪੱਤਰਕਾਰ ਚੁੱਭਦੇ ਆ, ਜਿਹੜੇ ਸੱਚ ਦਿਖਾਉਂਦੇ, ਜਿਹੜਾ ਇਹਨਾਂ ਨੂੰ ਸ਼ੀਸ਼ਾ ਦਿਖਾਉਂਦੇ ਆ, ਇਹ ਦੂਜਿਆਂ ਨਾਲ ਸਿੰਗ ਅੜਾਉਣ ਨੂੰ ਰੱਖਿਆ bhagwant maan kejriwal ਨੇ।
ਬਿਲਕੁਲ, ਇਸ
ਇਸ ਗੱਲ ਦੇ ਵਿੱਚ ਕੋਈ ਅਤਕਥਨੀ ਨਹੀਂ ਹੈ, ਸੋਲਾਂ ਆਨੇ ਨਹੀਂ ਸੋਲਾਂ ਹਜ਼ਾਰ ਆਨੇ ਗੱਲ ਸੱਚ ਆ।
ਹੂੰ
ਇਹ ਵਿਰੋਧੀਆਂ ਦੇ ਨਾਲ, ਬੀਜੇਪੀ ਵਾਲਿਆਂ ਦੇ ਨਾਲ, ਕਾਂਗਰਸੀਆਂ ਦੇ ਨਾਲ, ਅਕਾਲੀਆਂ ਦੇ ਨਾਲ ਸਿੰਗ ਫਸਾਉਣ ਨੂੰ ਰੱਖਿਆ bhagwant maan kejriwal ਨੇ।
ਹੂੰ ਜੀ ਬਿਲਕੁਲ।
ਅਸਲ ਹਾਲਾਤ ਕੀ ਆ bhagwant maan ਨੂੰ ਵੀ ਪਤਾ ਇਹ ਜੀ।
ਹੂੰ ਜਦੋਂ aam adami party ਸੱਤਾ ਵਿੱਚ ਨਹੀਂ ਆਈ ਸੀ ਤਾਂ bhagwant maan ਜਦੋਂ ਵੀ ਕੋਈ ਕੰਮ ਕਰਦੇ ਸੀ, ਇੱਕ ਵੀਡੀਓ ਜਾਰੀ ਕਰਕੇ ਗਾਣਾ ਲਾਉਂਦੇ ਸੀਗੇ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਨੇ।
ਜੀ।
ਹੁਣ ਮੰਨਦੇ ਹੋ ਕਿ kejriwal ਨੇ ਦੱਬ ਲਿਆ bhagwant maan?
ਮੈਂ ਸਾਡੇ ਨਾ ਮੰਨਣ ਨੂੰ ਕਿਆ ਕਰਨਾ ਜੀ, ਸਾਡੇ ਵਰਗੇ ਸੱਚ ਬੋਲਦੇ ਆ। ਇਹਨਾਂ ਦੇ ਜਿਹੜੇ ਭਮੱਕੜ ਆ, ਜਿਹੜੇ ਇਹਨਾਂ ਦੇ ਵਰਕਰ ਆ, ਉਹ ਕਹਿੰਦੇ ਜੀ ਇਹ ਤਾਂ ਅਦਾਰਾ hoshiarpur news ਹੈਗਾ, ਸਰਕਾਰ ਵਿਰੋਧੀ ਹੈ ਜੀ, ਇਹਨੇ ਸਰਕਾਰ ਦੇ ਹੱਕ 'ਚ ਹੀ ਨਹੀਂ ਲਾਣਾ ਕੁਝ, ਇਹ ਸਰਕਾਰ ਤੋਂ ਕਦੇ ਖੁਸ਼ ਹੀ ਨਹੀਂ ਹੋ ਸਕਦਾ।
ਹਾਂ,
ਮੈਂ ਕਹਿੰਦਾ ਕੋਈ ਕੰਮ ਕਰ ਲਓ, ਅਸੀਂ ਖੁਸ਼ ਹੋ ਜਾਈਏ, ਅਸੀਂ ਲੋਕਾਂ ਨੂੰ ਦੱਸ ਤਾਂ ਸਕੀਏ ਕਿ ਭਾਈ ਆਹ ਕੀਤਾ। ਨਾ ਇਹਨਾਂ ਤੋਂ ਗਲੀਆਂ ਨਾਲੀਆਂ ਬਣੀਆਂ, ਨਾ ਇਹਨਾਂ ਤੋਂ ਸੜਕਾਂ ਬਣਦੀਆਂ ਪਈਆਂ, ਨਾ ਇਹਨਾਂ ਤੋਂ ਬਿਜਲੀ ਦੇ ਕੱਟਾਂ ਦੇ ਵਿੱਚ ਸੁਧਾਰ ਹੁੰਦਾ ਪਿਆ, ਨਾ ਇਹਨਾਂ ਤੋਂ ਬੇਰੁਜ਼ਗਾਰੀ ਦੂਰ ਹੁੰਦੀ ਪਈ। ਲੋਕਾਂ ਨੇ ਤਾਂ ਆਪਣਾ ਫਰਜ਼ ਪੂਰਾ ਕਰ ਦਿੱਤਾ ਸੀਗਾ ਨਾ। ਦੋ ਹਜ਼ਾਰ ਬਾਈ ਤੋਂ ਪਹਿਲਾਂ hoshiarpur news ਦੀ ਕਵਰੇਜ ਦੇਖ ਲਵੇ, ਮੈਂ ਇੱਕ ਪਰਸਨਲ ਤੌਰ ਤੇ ਮੈਂ ਸਪੋਰਟ ਕੀਤੀ ਸੀ ਪਾਰਟੀ ਨੂੰ ਯਾਰ ਪਤਾ ਨਹੀਂ ਇਹਨਾਂ ਨੇ ਕਿੰਨਾ ਕੁ ਬਦਲਾਅ ਕਰਨਾ ਵਾ, ਕਿਉਂਕਿ ਮੈਂ ਖੁਦ ਸਰਕਾਰਾਂ ਦਾ ਜਿਹੜਾ ਇੱਕ ਪੀੜਤ ਸੀਗਾ, ਕਿਉਂਕਿ ਮੈਂ ਛੇ ਸਾਲ ਪ੍ਰੈਕਟਿਸ ਕੀਤੀ, ਛੇ ਸੱਤ ਸਾਲ ਇੱਕ ਕੋਰਸ ਦੀ, ਉਹਦੀਆਂ ਅੱਜ ਤੱਕ ਵੈਕੈਂਸੀਆਂ ਨਹੀਂ ਓਪਨ ਹੋਈਆਂ। ਸਾਨੂੰ ਸੀਗਾ ਕਿ ਬਹੁਤ ਕਰਨਗੇ, ਇਹਨਾਂ ਨੇ ਤਾਂ ਉਸ ਤੋਂ ਵੀ ਜ਼ਿਆਦਾ ਭੱਠਾ ਬਿਠਾਤਾ ਜੀ, ਕੁਛ ਨਹੀਂ ਕੀਤਾ ਇਦਾਂ ਦਾ ਇਹਨਾਂ ਦੇ ਹਾਲਾਤ ਆ।
ਜੀ ਜੀ। ਚੇਤਨ ਜੀ, ਮੈਂ ਤੁਹਾਨੂੰ ਇੱਕ ਅਹਿਮ ਸਵਾਲ ਪੁੱਛਣ ਜਾ ਰਿਹਾ। ਕੱਲੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰਦਾ। ਹੁਸ਼ਿਆਰਪੁਰ ਜ਼ਿਲ੍ਹੇ ਜਿੰਨੇ ਵੀ ਐਮਪੀ ਨੇ, ਕੈਬਨਿਟ ਮਿਨਿਸਟਰ ਨੇ, ਐਮਐਲਏਜ਼ ਨੇ, ਇਹ ਇਸ ਟਾਈਮ ਲੁਧਿਆਣੇ ਜਿਮਨੀ ਚੋਣਾਂ ਦੇ ਵਿੱਚ ਰੱਜ ਕੇ ਮੱਕੀ ਸਪੋਰਟ ਕਰ ਰਹੇ ਨੇ ਕਿ ਤੁਸੀਂ ਲੁਧਿਆਣੇ ਪਹੁੰਚ ਰਹੇ ਨੇ, ਪਰ ਇਹਨਾਂ ਕੋਲ ਆਪਣਾ ਘਰ ਤਾਂ ਸਾਂਭ ਨਹੀਂ ਹੁੰਦਾ ਜੀ।
ਮੈਂ ਪ੍ਰੀਤ ਜੀ ਤੁਹਾਨੂੰ ਪਹਿਲਾਂ ਹੀ ਕਹਿ ਕੇ ਹਟਿਆ, ਤੁਸੀਂ ਹੁਣੇ ਜਿਹੜੇ ਜਿਹੜੇ ਇਹਨਾਂ ਦੇ ਐਮਐਲਏ ਆ ਨਾ, ਹੁਣੇ ਉਹਨਾਂ ਦੇ ਫੇਸਬੁੱਕ ਓਪਨ ਕਰਕੇ ਦੇਖ ਲਓ, ਦੋ ਚਾਰ ਲੁਧਿਆਣੇ ਬੈਠੇ ਲਾਈਵ ਹੋਣੇ ਆ, ਉਹ ਬਸ ਐ ਐਨਕਾਂ ਲਾਈਆਂ, ਐ ਤੁਰਿਓ ਵਾ, ਪਰਚੇ ਜੇ ਵੰਡੀ ਜਾਂਦੇ ਆ ਲੋਕਾਂ ਨੂੰ, ਆਪਣਾ ਇਹਨਾਂ ਦੇ ਘਰਾਂ ਦੇ ਕੀ ਹਾਲਾਤ ਆ।
ਹਾਸਾ ਲਾਈਵ ਹੀ ਹੋਣੇ ਆ ਜੀ। ਉੱਥੇ ਜਾ ਕੇ ਵੋਟਾਂ
ਮੈਂ ਕਹਿੰਦਾ ਆਪਣੇ ਆ ਕੇ ਅੱਖੋ ਇੱਕ ਪੰਜਾਬੀ ਦੀ ਮਸ਼ਹੂਰ ਕਹਾਵਤ ਆ, ਬਸ਼ਰਮਾ ਦੀ ਡੁੱਲ ਗਈ ਦਾਲ, ਆਖੇ ਅਸੀਂ ਤਾਂ ਡੁੱਲੀਆਂ ਹੀ ਖਾਂਦੇ ਆ।
ਹਾਂ,
ਮੈਨੂੰ ਨਹੀਂ ਲੱਗਦਾ ਇਹ ਤਾਂ ਉੱਤੇ ਹੁਣ ਮੈਨੂੰ ਕੁਝ ਬੋਲਣ ਦੀ ਲੋੜ ਆ। ਇਹ ਕਹਾਵਤ ਇਹਨਾਂ ਤੇ ਹੁਸ਼ਿਆਰਪੁਰ ਵਾਲੇ ਝਾੜੂ ਲੀਡਰਾਂ ਤੇ ਢੁੱਕਦੀ ਆ ਪੂਰੀ ਜੀ।
ਹੂੰ
ਗੱਲਾਂ ਇਹਨਾਂ ਨੂੰ ਚੁੱਭਦੀਆਂ ਮੇਰੀਆਂ ਜ਼ਰੂਰ ਆ, ਹੈਗੀਆਂ ਸੱਚ ਆ, ਇਹੀ ਚੇਤਨ ਦੋ ਹਜ਼ਾਰ ਬਾਈ ਤੋਂ ਪਹਿਲਾਂ ਇਹਨਾਂ ਨੂੰ hoshiarpur news ਚੰਗਾ ਲੱਗਦਾ ਸੀ ਜਦੋਂ ਇਹਨਾਂ ਦੇ ਹੱਕ ਦੇ ਵਿੱਚ ਚੱਲਦੀ ਸੀ।
ਹੈ ਸੱਚ।
ਮਤਲਬ ਕਿ ਸਾਨੂੰ ਤਾਂ ਐਂ ਲੱਗਦਾ ਹੈਗਾ ਕਿ ਪਤਾ ਨਹੀਂ ਕਿੰਨੇ ਕੁ ਹਿਤੈਸ਼ੀ ਆ ਕਿੰਨੇ ਕੁ ਫਿਕਰਮੰਦ ਆ punjab ਨੂੰ ਲੈ ਕੇ, ਪਰ ਉਹ ਖਰਬੂਜਾ ਰੰਗ ਬਾਅਦ ਵਿੱਚ ਬਦਲਦਾ ਹੁੰਦਾ ਨਾ, ਇਹ ਉਹ ਖਰਬੂਜੇ ਆ ਇਹ ਉਹ।
ਜੀ, ਆਮ ਲੋਕਾਂ ਨੂੰ ਸੋਚਦੇ। ਅੱਛਾ ਜੀ।
ਹਾਂ, ਇਹ ਬਾਅਦ ਵਿੱਚ ਪੱਕੇ ਉਹ ਸੀਗੇ ਇਹ ਫਲ, ਬਾਅਦ ਚ ਸੜੇ ਉਹ ਫਲ ਨਿਕਲੇ ਇਹ। ਇਦਾਂ ਦੇ ਇਹਨਾਂ ਦੇ ਹਾਲਾਤ ਆ। ਮੈਂ ਤਾਂ ਕਹਿੰਦਾ ਯਾਰ ਤਾਂ ਬਸ਼ਰਮ ਦਾ ਆਲਮ ਹੈ ਕਿ ਜੀ ਸਿਖਰ ਸਿਖਰਾਂ ਦੀ ਬੇਸ਼ਰਮੀ ਹੈ ਇਹਨਾਂ ਲੀਡਰਾਂ ਦੀ, ਹੁਸ਼ਿਆਰਪੁਰ ਵਾਲਿਆਂ ਦੀ ਲੁਧਿਆਣੇ ਤੁਸੀਂ ਦਮਗੱਜੇ ਮਾਰਦੇ, ਆਪਣਾ ਤੁਹਾਡਾ ਘਰ ਉੱਜੜਨ ਨੂੰ ਫਿਰਦਾ।
ਹੂੰ ਜੀ।
ਹੁਸ਼ਿਆਰਪੁਰ ਜਿਹੜਾ ਤੁਹਾਡੇ ਆਪਣੇ ਜ਼ਿਲ੍ਹਾ ਆ, ਜਿਹੜੇ ਹਲਕੇ ਆ ਤੁਹਾਡੇ, ਹਾਲਾਤ ਕੀ ਆ ਲੋਕਾਂ ਦੇ ਵਿੱਚ, ਵਿਚਰੋ ਤਾਂ ਸਹੀ ਆ ਕੇ। ਮੈਂ ਤਾਂ ਹੀ ਪ੍ਰੀਤ ਜੀ ਅਖੀਰ ਦੇ ਵਿੱਚ ਮੈਂ ਦੁਬਾਰਾ ਕਹਿ ਦਿੰਦਾ, ਸਤਾਈ ਆ ਲੈਣ ਦਿਓ, ਲੋਕ ਪੂਛਾਂ ਚੁਕਾ ਦੇਣਗੇ, ਜਿੱਦਾਂ ਬੀਜੇਪੀ ਵਾਲਿਆਂ ਦੀਆਂ ਚੁਕਾਈਆਂ ਸੀਗੀਆਂ ਨਾ ਬਾਈ ਦੇ ਵਿੱਚ ਜਾਂ ਜਦੋਂ ਕਿਸਾਨੀ ਅੰਦੋਲਨ ਹੋਇਆ ਸੀਗਾ, ਇਹ ਤਾਂ ਲੱਭਿਓ ਨਹੀਂ ਲੱਭਣੇ ਹੁਣੇ ਹੀ ਲੋਕਾਂ ਨੇ ਭਜਾਣੇ ਸ਼ੁਰੂ ਕਰਤੇ, ਪੂਛਾਂ ਚੁਕਾਣੀਆਂ ਸ਼ੁਰੂ ਕਰ ਦਿੱਤੀਆਂ, ਤੇ ਟ੍ਰੇਲਰ ਆ ਲੋਕਾਂ ਦਾ, ਆਮ ਲੋਕਾਂ ਦਾ।
ਹੂੰ ਜੀ, ਹੂੰ ਜੀ।
ਸਤਾਈ ਦੇ ਵਿੱਚ ਹਾਲਾਤ ਦੇਖਿਓ ਕੀ ਹੁੰਦੇ ਜਿੱਦਾਂ ਬੀਜੇਪੀ ਵਾਲੇ ਭਜਾਏ ਸੀਗੇ ਨਾ, ਲੋਕਾਂ ਨੇ ਇਦਾਂ ਹੀ ਭਜਾਣੇ ਵੀ ਪਿੰਡਾਂ ਦੇ ਵਿੱਚ।
ਜੀ। ਇਸ ਪਾਰਟੀ ਦਾ ਵੀ ਬਾਈਕਾਟ ਕਰਨਾ ਸ਼ੁਰੂ ਕਰ ਦਿੱਤਾ ਪਿੰਡਾਂ ਦੇ ਵਿੱਚ।
ਕਰੇ ਹੀ ਦਿੱਤਾ ਜੀ ਸ਼ੁਰੂ ਕਰਨਾ ਸੀ, ਤੁਸੀਂ ਕੌਣ ਹੁੰਦੇ ਕਹਿਣ ਵਾਲੇ? ਕਰੇ ਹੀ ਦਿੱਤਾ ਸ਼ੁਰੂ ਕਰਨਾ ਕਈ ਪਿੰਡਾਂ ਦੇ ਵਿੱਚ ਹੋਇਆ ਵੀ ਆ, ਕਹਿੰਦੇ ਕੋਈ ਝਾੜੂ ਵਾਲਾ ਨਾ ਆਵੇ ਇੱਥੇ, ਬਹੁਤ ਸਾਰੀਆਂ ਖਬਰਾਂ ਵੀ ਨਸ਼ਰ ਹੋਈਆਂ ਨੇ ਜੀ।
ਜੀ। ਜੀ ਜੀ।
ਪਰ ਕੁੱਲ ਮਿਲਾ ਕੇ ਪ੍ਰੀਤ ਜੀ ਹਾਲਾਤ ਮਾੜੇ ਨੇ ਮੈਂ ਤਾਂ ਇਹੀ ਕਹਿਣਾ ਕੋਈ ਚੱਜ ਦਾ ਕੰਮ ਕਰ ਲਿਓ, ਅਸੀਂ ਲੋਕਾਂ ਨੂੰ ਦਿਖਾ ਸਕੀਏ ਕਿ ਬ੍ਰਹਮ ਸ਼ੰਕਰ ਜਿੰਪੇ ਨੇ ਹੁਸ਼ਿਆਰਪੁਰ ਦੇ ਵਿੱਚ ਇਹ ਕੀਤਾ, ਟਾਂਡਾ ਦੇ ਵਿੱਚ ਜਸਵੀਰ ਰਾਜਾ ਨੇ ਇਹ ਕੀਤਾ, ਦਸੂਹੇ ਦੇ ਵਿੱਚ ਘੁੰਮਣ ਨੇ ਇਹ ਕੀਤਾ, ਚੱਬੇਵਾਲ 'ਚ ਡਾਕਟਰ ਅਸ਼ਾਂਕ ਨੇ, ਰਾਜਕੁਮਾਰ ਨੇ ਇਹ ਕੀਤਾ, ਸ਼ਾਮ ਚੌਰਾਸੀ ਦੇ ਵਿੱਚ ਮੰਤਰੀ ਸਾਹਿਬ ਨੇ ਇਹ ਕੀਤਾ।
ਜੀ। ਜੀ ਹੂੰ
ਪਰ
ਜ਼ੀਰੋ ਹੋ ਗਏ ਇੱਕ ਤਰ੍ਹਾਂ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਨੋ ਕਮੈਂਟਸ ਜੀ, ਹੁਣ ਕੀ ਕਹੀਏ। ਧੰਨਵਾਦ ਪ੍ਰੀਤ ਜੀ।